ਇੱਕ ਖਬਰ ਤੁਹਾਡੇ ਨਾਲ ਹੋਰ ਸਾਂਝੀ ਕਰਦੇ ਹਾਂ ਮਿੰਟੂ ਜੀ। ਇੱਕ ਨਾ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਬੀਪੀਓ ਸਾਹਿਬ ਨੇ ਮੋਗੇ ਤੋਂ ਕੋਈ, ਤੇ ਉਹ ਕਹਿੰਦੇ ਵੀ ਦਫ਼ਤਰ ਦੇ ਵਿੱਚ ਹੀ ਇੱਕ ਡਾਂਸ ਡੂੰਸ ਕਰਨ ਦਾ ਮਸਲਾ ਪੈ ਗਿਆ ਘਰ ਵਾਲੀ ਦੇ ਨਾਲ ਹੀ, ਕੋਈ ਐਨੀਵਰਸਰੀ ਦਾ ਕੋਈ ਪ੍ਰੋਗਰਾਮ ਸੀਗਾ ਤੇ ਉਹ ਪਤਾ ਨਹੀਂ ਕਿਉਂ ਹੌਸਲਾ ਨਹੀਂ ਕਰ ਸਕੇ, ਸ਼ਾਮ ਤੱਕ ਦਾ ਇੰਤਜ਼ਾਰ ਨਹੀਂ ਕਰ ਸਕੇ, ਡਾਂਸ ਉਹਨਾਂ ਨੇ ਦਫ਼ਤਰ 'ਚ ਹੀ ਕਰ ਲਿਆ।
ਉਹ ਯਾਰ ਇਹ ਤਾਂ ਮੈਨੂੰ ਲੱਗਦਾ ਕਿ ਮੋਤੀ ਪੁੰਨ ਕਰਕੇ ਜੰਮੇ ਨੇ।
ਹੂੰ
ਅਸੀਂ ਆਪਦੀ ਘਰ ਵਾਲੀ ਨੂੰ ਕਹੀਏ ਕਿ ਆਜਾ ਡਾਂਸ ਕਰ ਲਾ, ਤੂੰ ਮੇਰੇ ਖਿਆਲ ਦੇ ਨਾਲ ਪਹਿਲਾਂ ਤੇ ਹੱਸੇਗੀ ਵੀ ਤੇਰਾ ਦਿਮਾਗ ਸਹੀ, ਸੁੱਖਾ ਸਾਖਾ ਤਾਂ ਨਹੀਂ ਪੀ ਕੇ ਆ ਗਿਆ ਹੈ।
ਹੂੰ ਹੂੰ
ਐਨਵਰਸਰੀਆਂ ਤੇ ਸਾਡੀਆਂ ਵੀ ਆਉਂਦੀਆਂ ਨੇ ਯਾਰ ਬਈ ਗੱਲ ਨਹੀਂ, ਚਲੋ ਅਸੀਂ ਮਨਾਉਣਾ ਵੀ ਹੋਵੇ ਅਸੀਂ, ਠੀਕ ਹੈ ਨਾ।
ਹੂੰ ਬਿਲਕੁਲ, ਤੇ ਟੈਨਸ਼ਨਾਂ ਪਈਆਂ ਹੁੰਦੀਆਂ ਨੇ ਉਸ ਦਿਨ ਤੇ। ਹੂੰ
ਹੁਣ ਮੀਆਂ ਬੀਵੀ ਦਾ ਰਿਸ਼ਤਾ, ਉਹਦੇ ਤੇ ਆਪਾਂ ਕੀ ਜਾਣਾ, ਕਈ ਪ੍ਰਕਾਰ ਦਾ ਹੁੰਦਾ, ਉੱਥੇ ਦੁੱਖ ਸੁੱਖ ਹੈ, ਰੋਮਾਂਸ ਹੈ, ਠੀਕ ਹੈ ਨਾ ਜੀ, ਲੜਾਈ ਝਗੜਾ ਹੈ, ਤਾਂ ਕੀ ਸਾਰਾ ਕੁਝ ਤੁਸੀਂ ਦਫ਼ਤਰ 'ਚ ਕਰੋਗੇ?
ਜੀ। ਹੂੰ ਸਭ ਕੁਛ। ਹੂੰ
ਐਨੀਵਰਸਰੀ ਹੈ ਤੇ ਤੁਹਾਡੀ ਤੇ ਫਿਰ ਹੁਣ ਮੇਰੇ ਮੂੰਹ ਗਾਂਹ ਹੋਰ ਗੱਲ ਨਿਕਲਣ ਲੱਗੀ ਸੀ, ਮੈਂ ਉਹਨੂੰ ਸੰਕੋਚ ਹੀ ਕਰਾਂ ਕਿ ਬਈ ਇਹ ਕਮਾਲ ਹੈ ਤੁਹਾਡੇ ਲਈ ਯਾਰ, ਕੋਈ ਜਗ੍ਹਾ ਤੇ ਵੇਖੋ।
ਹੂੰ ਜੀ।
ਉਹ ਉਲਟਾ ਕਹੀ ਜਾਂਦਾ ਕਿ ਜਿਹਨੇ ਵੀਡੀਓ ਵਾਇਰਲ ਕੀਤੀ ਗਲਤ ਆ ਉਹ, ਕੱਲ੍ਹ ਨੂੰ ਤੂੰ ਉੱਥੇ ਕੁਝ ਹੋਰ ਕਰਦਾ ਪਿਆ ਹੋਵੇਂ ਤੇ ਤੂੰ ਕਵੇਂ ਮੇਰੀ ਵੀਡੀਓ ਨਾ ਵਾਇਰਲ ਕਰੋ, ਬੱਲੇ ਤੇਰੇ, ਤਨਖਾਹ ਕਾਹਦੀ ਲੈਂਦੇ ਜੇ ਤੁਸੀਂ?
ਹੂੰ
ਦੇਖੋ ਕਈ ਬੰਦਿਆਂ ਦੇ ਆਰਗੂਮੈਂਟ ਹੋ ਸਕਦੇ ਆ ਕਿ ਬਈ ਉਹ ਲੰਚ ਟਾਈਮ 'ਚ ਹੋਏਗਾ। ਨਹੀਂ ਸਰ, ਆਹ ਸਟੂਡੀਓ ਇਹਦੀ ਇੱਕ ਮਰਿਆਦਾ ਹੈ, ਇਹਦੇ ਨਾਲ ਵਾਲੇ ਕਮਰੇ 'ਚ ਕੀ ਹੋ ਰਿਹਾ ਉਹ ਵੱਖਰਾ ਵਿਸ਼ਾ ਹੈ, ਠੀਕ ਹੈ।
ਬਿਲਕੁਲ ਜੀ। ਹੂੰ
ਇੱਥੇ ਤੁਸੀਂ ਬੋਤਲ ਖੋਲ ਕੇ ਨਹੀਂ ਬੈਠ ਸਕਦੇ,
ਜੀ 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 ਬਿਲਕੁਲ। ਇੱਥੇ ਤੇ ਬੋਲਣ ਚੱਲਣ ਦਾ, ਸ਼ਬਦਾਂ ਦਾ ਵੀ ਇੱਕ ਲਹਿਜ਼ਾ ਤੇ ਇੱਕ ਵੱਖਰਾ ਇੱਕ ਦਾਇਰਾ।
ਮਾਈਕ ਦੀ ਕੈਮਰੇ ਦੀ ਮਰਿਆਦਾ ਹੈ ਸਰ, ਹਰੇਕ ਜਗ੍ਹਾ ਦੀ ਮਰਿਆਦਾ ਹੁੰਦੀ ਆ।
ਜੀ ਜੀ। ਹੂੰ
ਜੇ ਤੁਹਾਨੂੰ ਆਪਣੇ ਕਰਮ ਸਥਾਨ ਦੀ, ਜਿੱਥੇ ਤੁਸੀਂ ਕੰਮ ਕਰਦੇ ਹੋ, ਜਿੱਥੋਂ ਤੁਹਾਨੂੰ ਰੋਟੀ ਮਿਲਦੀ ਆ, ਜੇ ਤੁਹਾਨੂੰ ਉਹਦੀ ਮਰਿਆਦਾ ਦਾ ਹੀ ਖਿਆਲ ਨਹੀਂ ਹੈਗਾ ਤੇ ਫਿਰ ਕੀ ਤੁਸੀਂ ਉਸ ਕੰਮ ਦੇ ਕਾਬਲ ਹੈਗੇ, ਯੋਗ ਹੈ?
ਹੂੰ ਜੀ ਜੀ।
ਸਰ ਨੌਕਰੀ ਜਿਹੜੀ ਹੁੰਦੀ ਹੈ ਨਾ, ਇਹ ਡਿਸਪਲਿਨ ਦੇ ਨਾਲ ਬੱਝੀ ਹੁੰਦੀ ਆ।
ਬਿਲਕੁਲ।
ਡਿਸਪਲਿਨ ਕੀ ਆ, ਠੀਕ ਹੈ ਨਾ। ਮਿਸਾਲਾਂ ਦਿੱਤੀਆਂ ਸਿਆਣਿਆਂ ਨੇ ਕਿ ਡਿਸਪਲਿਨ, ਜੇ ਆਕਾਸ਼ ਦੇ ਵਿੱਚ ਉੱਡਦੀ ਪਤੰਗ ਹੈ ਤਾਂ ਉਹਦਾ ਡਿਸਪਲਿਨ ਉਹਦੀ ਡੋਰ ਆ।
ਹੂੰ ਜੀ।
ਡੋਰ ਕੱਟ ਗਈ, ਜਿਹੜੀ ਉਹ ਅਸਮਾਨ ਨਾਲ ਗੱਲਾਂ ਕਰਦੀ ਆ, ਉਹ ਝਾਫਿਆਂ 'ਚ ਚੁੰਮੀਆਂ ਲੈ ਰਹੀ ਹੋਏਗੀ ਕੰਡਿਆਂ ਦੀਆਂ।
ਬਿਲਕੁਲ। ਹੂੰ
ਫਰਕ ਕੀ ਹੈ? ਡਿਸਪਲਿਨ।
ਜੀ।
ਸਰ ਰੇਲ ਗੱਡੀ ਗਾਡਰਾਂ ਤੇ ਤੁਰੀ ਜਾਂਦੀ ਹੈ, ਉਹ ਡਿਸਪਲਿਨ ਹੈ। ਮਾੜੀ ਜਿਹੀ ਇੱਧਰ ਨੂੰ ਹੋ ਗਈ ਤੇ ਗਏ ਘਰਾਂ ਦੇ ਘਰ।
ਬਿਲਕੁਲ ਬਿਲਕੁਲ। ਹੂੰ
ਨਦੀ ਤੁਰੀ ਜਾਂਦੀ ਆ, ਉਹ ਕੰਢੇ ਡਿਸਪਲਿਨ ਹੈ, ਕੰਢਿਆਂ ਤੋਂ ਪਾਰ ਆ ਗਈ ਤੇ ਕੰਡਾ ਕੱਢ ਦੇਗੀ ਖੇਤਾਂ ਦਾ, ਠੀਕ ਹੈ ਨਾ ਜੀ।
ਜੀ। ਬਿਲਕੁਲ। ਤਬਾਹੀ ਬਣ ਜਾਂਦੀ ਹੈ। ਜੀ ਜੀ।
ਡਿਸਪਲਿਨ ਉਹ ਤੁਸੀਂ ਦੇਖਿਆ ਕਈ ਵਾਰ ਪਲੇਟਫਾਰਮ ਤੇ ਜਾਂ ਹਵਾਈ ਅੱਡਿਆਂ ਤੇ ਉਹ ਤੁਸੀਂ ਦੇਖਿਆ ਹੋਣਾ, ਜਾਂ ਕਈ ਵਾਰ ਜਿੱਥੇ ਪਰੇਡ ਵਗੈਰਾ ਹੁੰਦੀ ਆ ਤਾਂ ਮੁਲਾਜ਼ਮ ਜਿਹੜੇ ਹੁੰਦੇ, ਸੁਰੱਖਿਆ ਦਸਤੇ ਹੁੰਦੇ ਆ, ਕੁੱਤਾ ਲਈ ਆ ਫਿਰਦੇ ਹੁੰਦੇ, ਕਿੱਡਾ ਖੂੰਖਾਰ ਹੁੰਦਾ ਉਹ, ਆ ਜੀ ਜਰਮਨ ਸ਼ੈਫਰਡ ਹੈ, ਫਲਾਣਾ ਢਮਕਾਣਾ।
ਹੂੰ ਜੀ। ਹੂੰ
ਤਾਂ ਉਹ ਕੁੱਤੇ ਦੇ ਗਲ ਦੇ ਵਿੱਚ ਉਹਨਾਂ ਨੇ ਇੱਕ ਬਰੀਕ ਡੋਰ ਪਾਈ ਹੁੰਦੀ ਹੈ, ਉਹੀ ਉਹਦਾ ਡਿਸਪਲਿਨ ਹੈ।
ਹੂੰ
ਉਹਨਾਂ ਨੇ ਐ ਮਾੜਾ ਜਿਹਾ ਫੜਿਆ ਹੁੰਦਾ, ਨਹੀਂ ਤਾਂ ਪਤਾ ਨਹੀਂ ਕੀ ਕੁਛ ਕਰ ਦੇਵੇ।
ਜੀ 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 ਬਿਲਕੁਲ।
ਸੋ ਹਰੇਕ ਚੀਜ਼ ਦਾ ਡਿਸਪਲਿਨ ਆ। ਇਹ ਮੈਨੂੰ ਨਹੀਂ ਲੱਗਦਾ ਕਿ ਇਹ ਚੀਜ਼ਾਂ ਦਾ ਜਿਹੜੇ ਲੋਕ ਦੇ ਰਹੇ ਆ ਸਮਰਥਨ, ਠੀਕ ਹੈ ਜੀ, ਫਿਰ ਕੱਲ੍ਹ ਨੂੰ ਥਾਣਿਆਂ 'ਚ ਪੁਲਿਸ ਵਾਲੇ ਨੱਚਦੇ ਤਾਂ ਤੁਸੀਂ ਉਹਨਾਂ ਦੀ ਕਿਉਂ ਰੇਲ ਬਣਾਉਂਦੇ ਹੁੰਦੇ ਹੋ?
ਹੂੰ, ਬਿਲਕੁਲ।
ਜਦੋਂ ਉਹ ਜਿਹੜੀਆਂ ਮੁਲਾਜ਼ਮ ਕੁੜੀਆਂ ਨੇ ਜੋ ਰੀਲਾਂ ਪਾ ਲੈਣ, ਫਿਰ ਤੁਹਾਨੂੰ ਕੀ ਤਕਲੀਫ ਹੁੰਦੀ ਹੈ ਵਰਦੀ 'ਚ?
ਹੂੰ। ਹੂੰ ਹੂੰ।
ਬਈ ਨਹੀਂ ਅਲਾਉ ਕਰਦੇ ਅਗਲੇ ਮਹਿਕਮੇ ਵਾਲੇ ਕਿ ਬਾਈ ਇਹ ਪ੍ਰੋਫੈਸ਼ਨਲ ਫੋਰਸਸ ਨੇ, ਇਹ ਸਾਰਾ ਕੁਛ ਆ।
ਜੀ ਜੀ ਜੀ।
ਸੋ ਗੱਲ ਇਹ ਆ ਕਿ ਇਸ ਮਾਹੌਲ ਦੇ ਵਿੱਚ ਜੇ ਆਪਾਂ ਵੇਖੀਏ, ਇਹ ਚੀਜ਼ਾਂ ਠੀਕ ਨਹੀਂ।
ਜੀ।
ਫਿਰ ਤੇ ਉਹ ਰੋਡਵੇਜ ਵਾਲਾ ਜਿਹੜਾ ਰੀਲਾਂ ਵੇਖਣ ਲੱਗ ਪਿਆ ਡਰਾਈਵਰ, ਰੋਡਵੇਜ ਦਾ ਸ਼ਾਇਦ ਕਿ ਪਤਾ ਨਹੀਂ ਨਿੱਜੀ ਟਰਾਂਸਪੋਰਟ ਕੰਪਨੀ ਦਾ,
ਹਾਂ, ਉਹ ਸੀ ਡਰਾਈਵਰ ਜਿਹੜਾ ਰੀਲ ਦੇਖ ਰਿਹਾ ਸੀ।
ਚਲੋ ਡਰਾਈਵਰ ਆ, ਫਿਰ ਤੇ ਉਹ ਵੀ ਕਹਿ ਦੇਗਾ ਕਿ ਮੈਂ ਦੇਖੋ ਹੁਣ ਗੇਅਰ ਪਾ ਲਿਆ ਸੀ, ਟਾਪ ਰੋਡ ਖਾਲੀ ਸੀ, ਮੈਂ ਵੀ ਟਰੱਕ ਬੱਸ ਚਲਾ ਲੈਂਦਾ ਰਿਹਾ, ਠੀਕ ਹੈ ਜੀ, ਗੱਡੀ ਨੇ ਟਾਪ ਗੇਅਰ ਮੰਗਿਆ, ਮੈਂ ਟਾਪ ਗੇਅਰ ਦੇਤਾ, ਗਾਂਹ ਕੋਈ ਬ੍ਰੇਕ ਨਹੀਂ ਪੈਣੀ, ਲੈਣਾ ਨਹੀਂ ਦੇਣਾ, ਮੈਂ ਕਿਹਾ ਚਲੋ ਜੀ ਝੱਟ ਰੀਲਾਂ ਦੇਖ ਲਈ, ਉਹਨੂੰ ਵੀ ਕਰ ਦਿਓ ਲਓ
ਹੂੰ। ਹੂੰ ਹੂੰ। ਹੂੰ। ਜੀ, ਪਰ ਫਿਰ ਬਾਅਦ ਚ ਰੌਲਾ ਨਾ ਪਾਓ ਨਾ ਵੀ ਉਹਦਾ ਨਤੀਜਾ ਕੀ ਨਿਕਲਦਾ।
ਸਰ। ਉਹਦੀ ਨਹੀਂ ਨਹੀਂ ਨਹੀਂ, ਉਹੀ ਹੈ ਨਾ, ਉਹਦੀ ਸਟੀਅਰਿੰਗ ਤੇ ਸੀਟ ਉਹਦੇ ਵਿੱਚ ਦੇਖੋ ਬੜਾ ਵੱਡਾ ਫਾਸਲਾ ਬਣ ਜਾਂਦਾ ਜ਼ਿੰਦਗੀਆਂ ਦਾ।
ਹੂੰ।
ਤਾਂ ਉਹ ਜ਼ਿੰਦਗੀਆਂ ਕਿਹਦੇ ਨਾਲ ਬਚੀਆਂ? ਉਹਦੇ ਡਿਸਪਲਿਨ ਨਾਲ।
ਜੀ।
ਉਹ ਸਮਝਿਆ ਕਰੋ ਕਿ ਇਸ ਬੰਦੇ ਦੀ ਤਾਂ ਵੈਸੇ ਹੀ ਬੜੀ ਚਰਚਾ, ਹਾਲਾਂਕਿ ਮੈਂ ਹਜੇ ਜਿੰਨਾ ਚਿਰ ਵੈਰੀਫਾਈ ਨਹੀਂ ਕਰੂੰਗਾ ਓਨਾ ਚਿਰ ਕੋਈ ਗੱਲ ਨਹੀਂ ਕਰਦਾ। ਮੇਰੇ ਕੋਲ ਤਾਂ ਮੈਸੇਜ ਕਾਫੀ ਲੰਮਾ ਚੌੜਾ ਆਇਆ ਪਿਆ।
ਹੂੰ।
ਤੇ ਇਹ ਸਾਰਾ ਕੁਝ ਜਿਹੜਾ ਹੈ ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧਿਤ ਪੱਤਰਕਾਰਾਂ ਨੇ ਕੀਤਾ। ਮਤਲਬ ਕਿ ਉਹਨਾਂ ਨੇ ਦੋ ਪਹਿਲਾਂ ਝਟਕਾਏ ਆ ਬੀਤੇ ਦਿਨ ਹੀ, ਉਹ ਕਾਫੀ ਗਰਮ ਚੱਲਦੇ ਪਏ ਇਹਨਾਂ ਦਿਨਾਂ ਦੇ ਵਿੱਚ।
ਹੂੰ। ਜੀ।
ਦੋ ਤਹਿਸੀਲ ਦੇ ਕਰਵਾਏ ਸਸਪੈਂਡ, ਤੀਜਾ ਇਹ ਹੋ ਗਿਆ। ਤਾਂ ਸਿੱਧਾ ਸਿੱਖਿਆ ਮੰਤਰੀ ਨੇ ਕੀਤਾ ਕਿ ਭਾਈ ਠੀਕ ਹੈ, ਐਨੀਵਰਸਰੀ ਹੈ ਯਾਰ, ਛੁੱਟੀ ਲਓ, ਘਰ ਨੂੰ ਜਾਓ ਆਪਦੀ।
ਹੂੰ। ਬਿਲਕੁਲ।
ਆਖੇ ਜੀ ਫਿਰੋਜ਼ਪੁਰੋਂ ਆਈ ਸੀਗੀ ਮੇਰੀ ਬੀਵੀ ਆਈ ਸੀ, ਤੇ ਤੂੰ ਛੁੱਟੀ ਲੈ ਤੇ ਤੂੰ ਜਾ ਆਪਦੇ ਘਰੇ ਯਾਰ, ਐਨੀਵਰਸਰੀ ਹੈ ਤਾਂ, ਸਮਝਦੇ ਹੋ ਨਾ, ਤੂੰ ਜਾ ਵੀਰੇ ਆਪਦੇ ਘਰੇ, ਤੁਸੀਂ ਜੋ ਮਰਜ਼ੀ ਕਰੋ ਘਰ ਦੇ ਵਿੱਚ।
ਹੂੰ। ਜੀ ਜੀ ਜੀ। ਹੂੰ।
ਤਾਂ ਇਹ ਚੀਜ਼ਾਂ ਨੇ ਕਿ ਜਦੋਂ ਸਮਾਂ ਮਾੜਾ ਆਇਆ ਹੁੰਦਾ ਬੰਦੇ ਦਾ, ਇਸ ਤਰ੍ਹਾਂ ਦੀਆਂ ਬੇਵਕੂਫੀਆਂ ਹੋ ਜਾਂਦੀਆਂ ਨੇ। ਆਂਦੇ ਹੁੰਦੇ ਟਾਈਮ ਮਾੜਾ ਚੱਲਦਾ ਹੋਵੇ ਤੇ ਦਹੀਂ ਨਾਲ ਦਾੜ ਟੁੱਟ ਜਾਂਦੀ ਆ, ਠੀਕ ਹੈ ਨਾ ਜੀ।
ਹੂੰ। ਸਹੀ ਗੱਲ।
ਸੋ ਅੱਜ ਕੱਲ੍ਹ ਕਹਾਵਤਾਂ ਵੀ ਨਵੇਂ ਜ਼ਮਾਨੇ ਦੀਆਂ ਨੇ।
ਹੂੰ।
ਤੋ ਮਤਲਬ ਕਿ ਗਲਤੀ ਹੋਈ ਆ, ਇਹ ਚੀਜ਼ ਜਿਹੜੀ ਆ ਉਹ ਠੀਕ ਨਹੀਂ ਹੈ। ਕੱਲ੍ਹ ਨੂੰ ਤੇ ਹੁਣ ਫਿਰ ਜੇ ਆਪਾਂ ਕਹੀਏ ਕਿ ਥੱਪੜੋ ਥੱਪੜੀ ਉਹ ਪਿੱਛੇ ਜੇ ਹੋ ਗਈਆਂ ਸੀ ਮੈਡਮਾਂ, ਤਾਂ ਫਿਰ ਉਹ ਵੀ ਕਹਿਣ ਕਿ ਸਾਡੀ ਵੀਡੀਓ ਕਾਹਤੋਂ ਵਾਇਰਲ ਕਰਤੀ ਹੈ ਬਈ, ਠੀਕ ਹੈ ਨਾ।
ਹੂੰ। ਜੀ।
ਥੱਪੜੋ ਥੱਪੜੀ ਹੋਏ ਸੀ ਨਾ ਤਲਵਾੜੇ ਲਾਗੇ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਫਗਵਾੜੇ ਲਾਗੇ ਸੌਰੀ।
ਹਾਂਜੀ ਹਾਂਜੀ, ਆਪਾਂ ਵੀ ਗੱਲ ਕੀਤੀ ਸੀ ਉਸ। ਹੂੰ। ਉਹ ਬਹੁਤ ਕੁਛ ਹੋਇਆ ਸੀ ਮਿੰਟੂ ਜੀ, ਬਹੁਤ ਸਾਰੀਆਂ ਵੀਡੀਓਜ਼ ਆ ਜਾਂਦੀਆਂ ਨੇ ਇੱਦਾਂ ਦੀਆਂ, ਸਕੂਲਾਂ ਦੀਆਂ ਵੀ ਦੇਖੀਆਂ ਆਪਾਂ, ਦਫ਼ਤਰਾਂ ਦੀਆਂ ਵੀ ਦੇਖੀਆਂ ਪਹਿਲਾਂ ਵੀ, ਅਤੇ ਉਹ ਵਾਇਰਲ ਹੋ ਜਾਂਦੀਆਂ ਨੇ। ਪਰ ਇਹ ਤਾਂ ਹੈ ਵੀ ਅਨੁਸ਼ਾਸਨ ਤਾਂ ਹਰ ਥਾਂ 'ਤੇ ਜ਼ਰੂਰੀ ਹੈ, ਮਰਿਆਦਾ ਤਾਂ ਹਰ ਥਾਂ 'ਤੇ ਸੰਭਾਲਣੀ ਪੈਂਦੀ ਆ।
ਕੁਛ ਮਿੱਤਰਾਂ ਦੇ ਕਮੈਂਟ ਨੇ ਜੀ।
ਹਾਂ, ਨਹੀਂ, ਉਹਨੂੰ ਤਾਂ ਭਾਵੇਂ ਬਰਖਾਸਤ ਵੀ ਕਰ ਦਿਓ ਕਿ ਟੈਲੈਂਟ ਦੀ ਗੱਲ ਜਿੱਦਾਂ ਚੱਲਣ ਡਈ ਆ, ਉਹ ਮੈਨੂੰ ਲੱਗਦਾ ਕਿ ਉਹ ਜੋੜਾ ਇੰਸਟਾ ਤੇ ਆ ਗਿਆ ਤੇ ਛਾ ਜਾਏਗਾ।
ਗੁਰਦੀਪ। ਹੂੰ
ਜਿਸ ਤਰ੍ਹਾਂ ਦਾ ਉਹਨਾਂ ਦਾ ਮਤਲਬ ਕਿ ਅੰਦਾਜ਼ ਹੈ, ਜਿਸ ਤਰ੍ਹਾਂ ਦਾ ਮਤਲਬ ਕਿ ਉਹਨਾਂ ਦਾ ਡਾਂਸ ਹੈ, ਤੇ ਉਹ ਤਾਂ ਬੜਾ ਵੱਡੇ ਵੱਡੇ ਜੋੜਿਆਂ ਨੂੰ ਪਛਾੜਨ ਦਾ ਪੋਟੈਂਸ਼ੀਅਲ ਰੱਖਦੇ ਨੇ ਜੀ।
ਹੂੰ ਜੀ ਜੀ।
ਹਾਂਜੀ,
ਖੈਰ ਚਲੋ ਜੀ, ਪਾਲੀਆ ਸਾਹਿਬ ਕਹਿ ਰਹੇ ਨੇ ਕਿ ਬਈ ਖੁਦ ਹੀ ਉਹਨਾਂ ਨੇ ਇੰਸਟਾ ਤੇ ਪਾਈ ਆ ਵੀਡੀਓ ਹਨਾ।
ਚਲੋ ਪਤਾ ਨਹੀਂ, ਪਰ ਪੱਤਰਕਾਰਾਂ ਨੇ ਚੱਕੀ ਹੋਏਗੀ ਨਾ ਉਤੋਂ। ਹੁਣ ਉਹਦੀ ਬੀਵੀ ਨੇ ਤੇ ਹੈ ਨਹੀਂ, ਸਿੱਖਿਆ ਮੰਤਰੀ ਨੂੰ ਭੇਜਤੀ ਹੋਊਗੀ, ਆਪ ਪਾਈ ਹੋਊਗੀ, ਤੇ ਕਿਸੇ ਨੇ ਪੱਤਰਕਾਰ ਨੇ ਨੋਟਿਸ ਕੀਤਾ ਹੋਊਗਾ ਤਾਂ ਗਾਂਹ ਚੱਕੀ ਹੈ ਨਾ।
ਕਿਤੋਂ ਨਾ ਕਿਤੋਂ ਤੇ। ਹੂੰ
ਆਪਾਂ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਵੀ ਉਹਦੀ ਘਰ ਦੀ ਕਿਹੜੀ ਆ।
ਜੀ। ਹਾਂ, ਇਹ ਤੇ ਹੈ ਜੀ, ਬਿਲਕੁਲ। ਚਲੋ ਜੀ, ਕਾਹਲੋਂ ਸਾਹਿਬ ਕਹਿ ਰਹੇ ਨੇ ਕਿ ਬਾਹਰਲੇ ਦੇਸ਼ਾਂ ਵਾਲਾ ਮਾਹੌਲ ਬਣ ਗਿਆ ਜੀ, ਕਹਿੰਦੇ ਉੱਥੇ ਜ਼ਿਆਦਾ ਲੋਕ ਫਰੈਂਡਲੀ ਹੁੰਦੇ ਆ, ਦਫ਼ਤਰਾਂ ਦੇ ਵਿੱਚ ਵੀ ਕੌਫੀਆਂ ਪੀਂਦੇ ਪੀਂਦੇ ਕੰਮ ਕਰ ਲੈਂਦੇ ਆ, ਪਰ ਇੱਥੇ ਆਪਣੇ ਨਹੀਂ ਇੱਦਾਂ ਦਾ ਪਈ ਮਾਹੌਲ। ਤੇ
ਨਹੀਂ, ਕੌਫੀ ਪੀਣ ਤੋਂ ਤੇ ਸਰ ਕੋਈ ਨਹੀਂ ਸਸਪੈਂਡ ਹੁੰਦਾ, ਕੌਫੀ ਪੀਣ ਤੋਂ ਤਾਂ ਸਸਪੈਂਡ ਨਹੀਂ ਹੁੰਦਾ।
ਹੂੰ
ਮੈਂ ਕਿਹੜਾ ਦਫ਼ਤਰਾਂ 'ਚ ਨਹੀਂ ਜਾਂਦਾ ਸਾਹਿਬ, ਚਾਹ ਕੌਫੀ ਅਗਲੇ ਆਫਰ ਕਰਦੇ ਆ, ਤੁਹਾਡੀ ਮਰਜ਼ੀ ਹੈ, ਪੀਣੀ ਹੈ ਪੀ ਲਓ, ਠੀਕ ਹੈ।
ਜੀ। ਬਿਲਕੁਲ। ਹੂੰ ਹੂੰ
ਸਾਰਿਆਂ ਨੂੰ ਨਹੀਂ ਕਰਦੇ, ਪਰ ਜੇ ਕੋਈ ਤੁਹਾਡਾ ਯਾਰ ਦੋਸਤ ਹੈ, ਉਹ ਆਫਰ ਕਰਦੇ ਨੇ, ਤਾਂ ਕੀ ਸਰਕਾਰ ਕਹਿੰਦੀ ਹੈ ਕਿ ਜੇ ਕੋਈ ਤੇਰਾ ਆ ਗਿਆ ਤੇ ਚਾਹ ਕੌਫੀ ਨਹੀਂ?
ਹੂੰ ਹੂੰ ਜੀ।
ਮਨਪ੍ਰੀਤ ਬਾਦਲ ਨੇ ਜ਼ਰੂਰ ਕੀਤਾ ਵੀ ਮੈਂ ਬਿਸਕੁਟ ਚਾਹ ਨਹੀਂ ਜੇ ਦੇਣੀ, ਜਿਹੜਾ ਮੇਰੇ ਦਫ਼ਤਰ ਆਇਆ, ਪਾਣੀ ਪੀਣਾ ਤੇ ਪੀਂਦੇ ਪੀਂਦੇ ਤੇ ਤੁਰਦੇ ਲੱਗੋ। ਨਹੀਂ, ਚਾਹ ਕੌਫੀ ਤਾਂ ਕੋਈ ਗੱਲ ਨਹੀਂ ਹੈ ਸਰ।
ਠੀਕ ਹੈ ਜੀ। ਖੁੱਲ੍ਹਾ ਮਾਹੌਲ ਦਾ ਮਤਲਬ ਚਲੋ ਚਾਹ ਕੌਫੀ ਨਹੀਂ ਇਕੱਲਾ ਖੁੱਲ੍ਹਾ ਮਾਹੌਲ।
ਲੰਚ ਟਾਈਮ ਦੇ ਵਿੱਚ ਨਹੀਂ, ਲੰਚ ਟਾਈਮ ਦੇ ਵਿੱਚ ਤੁਸੀਂ ਗੱਲਾਂ ਕਰੋ ਜੋ ਮਰਜ਼ੀ ਹੈ।
ਹੂੰ
ਉੱਦਾਂ ਵੀ ਕੰਮ ਚੱਲਦਾ ਹੀ ਆ, ਸਾਰਾ ਕੁਝ ਹੁੰਦਾ ਹੀ ਆ, ਗੱਲਾਂ ਬਾਤਾਂ।
ਜੀ।
ਕੌਣ ਕੋਈ ਪਾਬੰਦ ਕਰਦਾ? ਨਹੀਂ, ਕੋਈ ਬੋਲਣ ਤੋਂ ਪਾਬੰਦ ਥੋੜ੍ਹੀ ਕਰਦਾ।
ਹੂੰ
ਪਰ ਆਹ ਚੀਜ਼ਾਂ ਯਾਰ ਮੇਰੀ ਨਜ਼ਰ ਦੇ ਵਿੱਚ ਤੇ ਠੀਕ ਨਹੀਂ। ਜੇ ਤੁਸੀਂ ਜਸਟੀਫਾਈਬਲ ਬਣਾਉਣੇ ਤਾਂ ਬਾਈ ਠੀਕ ਹੈ, ਤੁਹਾਡੀ ਮਰਜ਼ੀ ਹੈ ਸਰ।
ਹੂੰ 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 ਰਤਨਜੋਤ ਸੰਧੂ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ। ਪਰ ਤੁਹਾਡੀ ਜਿਹੜੀ ਅੰਗਰੇਜ਼ੀ ਬਹੁਤ ਟਿਪੀਕਲ ਹੈ, ਮੈਨੂੰ ਤੇ ਆਪ ਨਹੀਂ ਸਮਝ ਆ ਰਹੀ ਹੈ। ਅਸੀਂ ਤੇ ਔਨ ਰਿਕਾਰਡ ਹੀ ਕਹਿ ਦਿੰਦੇ ਹਾਂ ਕਿ ਇੰਨੀ ਕੁ ਟਿਪੀਕਲ ਅੰਗਰੇਜ਼ੀ ਨਹੀਂ ਸਮਝ ਆਉਣੀ ਬਾਈ, ਤੇ ਤੁਸੀਂ ਕਿਰਪਾ ਕਰਕੇ ਇਹਨੂੰ ਪੰਜਾਬੀ ਦੇ ਵਿੱਚ ਭੇਜ ਦਿਓ, ਅਸੀਂ ਜ਼ਰੂਰ ਇਸ 'ਤੇ ਗੱਲ ਕਰਦੇ ਹਾਂ।
ਇਹ ਤੇ ਮੈਨੂੰ ਲੱਗਦਾ ਕੋਈ ਸਪੈਨਿਸ਼ ਸਪੂਨਿਸ਼ ਤੇ ਨਹੀਂ ਲਿਖ ਦਿੱਤੀ ਇਹਨਾਂ ਨੇ।
ਪਤਾ ਨਹੀਂ ਜੀ, ਮੈਨੂੰ ਤੇ ਸਮਝ ਨਹੀਂ ਆ ਰਹੀ ਹੈ।
ਉਹ ਸਰ ਕੋਈ ਕਰੋ, ਇਹਦਾ ਕੋਈ ਹੱਲ ਕਰੋ, ਕੋਈ ਇਹਨੂੰ ਪਾਓ ਕਿਸੇ ਟਰਾਂਸਲੇਸ਼ਨ ਵਾਲੇ ਸੌਫਟਵੇਅਰ ਦੇ ਵਿੱਚ ਜੀ, ਕਰੀਏ ਗੱਲ।
ਜੀ ਜੀ ਜੀ, ਬਿਲਕੁਲ। ਪਾਲੀਆ ਸਾਹਿਬ ਕਹਿ ਰਹੇ ਕਿ ਇਹੋ ਜਿਹੇ ਮਾਹੌਲ ਦੇ ਵਿੱਚ ਕਹਿੰਦੇ ਜਜ਼ਬਾਤਾਂ 'ਤੇ ਕਾਬੂ ਰੱਖਣਾ ਬੜਾ ਔਖਾ ਕੰਮ ਹੈ।
ਹਾਂ, ਤਾਰੀ ਜਜ਼ਬਾਤਾਂ ਤੇ ਕਾਬੂ ਰੱਖ, ਨਹੀਂ ਤੇ ਤੂੰ ਉਸੇ ਵੇਲੇ ਜਾਏਗਾ।
ਹਾਂ, ਰੱਖਣਾ ਪੈਣਾ।
ਨਹੀਂ ਨਹੀਂ ਸਰ, ਗੱਲ ਇਹ ਮੈਂ ਤਾਂ ਸਾਫ਼ ਹੈ ਜੀ ਕਿ ਆਪਾਂ ਵੀ ਦੁਨਿਆਵੀ ਬੰਦੇ ਹਾਂ, ਹਰੇਕ ਚੀਜ਼ ਦੀ ਅਹਿਮੀਅਤ ਹੁੰਦੀ ਆ।
ਜੀ।
ਕੈਫੇ ਦੇ ਵਿੱਚ ਜਾ ਕੇ ਜੇ ਤੁਸੀਂ ਢਾਬੇ ਵਾਲਾ ਵਤੀਰਾ ਰੱਖੋਗੇ ਨਾ, ਉੱਥੇ ਨਹੀਂ ਜਾ ਚੱਲਦਾ।
ਹੂੰ
ਢਾਬੇ ਦਾ ਅੱਡ ਮਾਹੌਲ ਹੈ, ਡਰਾਈਵਰ ਬੈਠੇ ਆ, ਚਾਂਗਰਾਂ ਵੱਜਦੀਆਂ ਐ, ਮਸ਼ਕਰੀਆਂ ਹੁੰਦੀਆਂ।
ਹੂੰ ਹੂੰ ਹੂੰ
ਕੈਫੇ 'ਚ ਚਲੇ ਜਾਓ ਸਰ, ਚੰਡੀਗੜ੍ਹ ਕੈਫੇ 'ਚ ਜਾ ਕੇ ਢਾਬੇ ਵਾਲਾ ਕਰ ਲਓਗੇ?
ਜੀ, ਨਹੀਂ ਕਰ ਸਕਦੇ, ਬਿਲਕੁਲ।
ਦੂਜੇ ਨਾਲ ਦੇ ਇਰੀਟੇਟ ਹੋ ਜਾਣਗੇ ਸਰ।
ਹੂੰ ਬਿਲਕੁਲ।
ਹਰੇਕ ਜਗ੍ਹਾ ਦਾ ਮਾਹੌਲ ਹੁੰਦਾ ਹੈ। ਅੱਜ ਇਹ ਅਫਸਰ ਇਹ ਕਹਿ ਰਿਹਾ ਕਿ ਮੇਰੀ ਐਨੀਵਰਸਰੀ ਸੀ ਫਲਾਂ ਢਮਕਾ, ਕੱਲ੍ਹ ਨੂੰ ਕੋਈ ਕਹੇਗਾ ਕਿ ਮੇਰੀ ਗਰਲਫਰੈਂਡ ਦਾ ਬਰਥਡੇ ਸੀਗਾ ਸਰ, ਤੇ ਮੈਂ ਕੀ ਕੋਈ ਚੂਮਾ ਚੱਟੀ ਕਰ ਲਈ ਇੱਥੇ ਸੱਦ ਕੇ ਤੇ ਕੀ ਹੋ ਗਿਆ, ਤੇ ਉਹਨੂੰ ਵੀ ਕਹਿ ਦਿਓ ਸਰ।
ਹੂੰ
ਤੇ ਉੱਥੇ ਦਫ਼ਤਰ ਪਬਲਿਕ ਡੀਲਿੰਗ ਦੀ ਪਲੇਸ ਹੈ ਸਰ।
ਜੀ। ਬਿਲਕੁਲ ਸਰ, ਬਿਲਕੁਲ ਜੀ। ਚਲੋ ਖੈਰ।